ਹਾਲਾਤ ਬਹੁਤ ਮਾੜੇ ਆ ਜੀ। ਪਾਣੀ ਨੇ ਤੇ ਬਰਬਾਦੀ ਕਰਕੇ ਰੱਖਤੀ ਜੀ। ਇੰਨਾ ਕੁ ਜ਼ਿਆਦਾ ਸਮਾਨ ਹੀ ਸਾਡਾ ਤੇ ਲੱਭ ਨਹੀਂ ਕੁਛ ਵੀ ਰਿਹਾ ਜੀ। ਇੰਨਾ ਕੁ ਜ਼ਿਆਦਾ ਸਮਾਨ ਬਣਾਇਆ ਸੀ, ਪੰਜ ਛੇ ਲੱਖ ਤੁਹਾਡਾ ਸਮਾਨ ਹੀ ਜਿਹੜਾ ਮਿਹਨਤ ਕਰ ਕਰ ਬਣਾਇਆ ਹੈ। ਅਸੀਂ ਇੱਥੇ ਪੰਜ ਡੇਰੇ ਆ ਜੀ, ਮਿਹਨਤ ਕਰ ਕਰ ਬਣਾਇਆ, ਮਿਹਨਤੀ ਬੰਦੇ ਆ ਜੀ ਅਸੀਂ। ਸਾਡੀ ਅਜੇ ਤੱਕ ਤਾਂ ਕੋਈ ਹੈਲਪ ਨਹੀਂ ਹੋਈ ਜੀ। ਅਸੀਂ ਸਰਕਾਰ ਵੱਲੋਂ ਮੰਗ ਕਰਦੇ ਹਾਂ ਵੀ ਸਾਨੂੰ ਦਿੱਤਾ ਜਾਵੇ ਸਾਨੂੰ ਮੁਆਵਜ਼ਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਬਹੁਤ ਹੋਇਆ ਜੀ।
ਹੂੰ।
ਪੰਦਰਾਂ ਸੋਲਾਂ ਸਾਲ ਹੋ ਗਏ ਸਾਨੂੰ ਇੱਥੇ ਜੀ ਰਹਿੰਦਿਆਂ ਨੂੰ, ਮਿਹਨਤ ਕਰਦਿਆਂ ਨੂੰ, ਤੇ ਬਹੁਤ ਹੀ ਸਮਾਨ ਬਣਾਇਆ ਕੀਮਤੀ ਜੀ। ਜੋ ਘਰ ਦਾ ਸਾਡਾ ਸਾਰਾ ਸਮਾਨ ਹੀ ਖਰਾਬ ਰੁੜ ਗਿਆ ਜੀ।
ਹੂੰ।
ਸਾਨੂੰ ਤਾਂ ਕਮਰਾ ਵੀ ਨਹੀਂ ਲੱਭਣ ਦਿਆ ਜੀ।
ਹੂੰ।
ਅੱਜ ਆਇਆ ਗਿਆ ਸਾਡੇ ਕੋਲ ਇੱਥੇ ਤੇ ਰਸਤਾ ਵੀ ਹੈ ਨਹੀਂ ਗੇ ਲੰਘਣ ਵਾਸਤੇ। ਜੋ ਉੱਤੇ ਚੜ੍ਹ ਗਈ ਹੈ, ਰੇਤ ਚੜ੍ਹ ਗਈ ਹੈ, ਮਿੱਟੀ ਨਾਲ ਖਰਾਬ ਹੋ ਗਿਆ ਸਾਰਾ ਕੁਝ। ਤਲਾਸ਼ ਕਰਨ ਦਾ ਸਮਾਨ ਦੀ, ਥੋੜ੍ਹਾ ਤਾਂ ਕੋਈ ਸਾਨੂੰ ਲੱਭਾ ਵੀ ਇੱਥੇ ਸਾਡਾ ਕਮਰਾ ਹੈ, ਕਮਰੇ ਹਨ ਜੀ ਸਾਡੇ ਇੱਥੇ। ਤੇ ਬਾਕੀ ਪਿੱਛੇ ਆਉਂਦੇ ਬੰਦੇ ਜੀ, ਜਿੰਨਾ ਕੋਲ ਪੈਲੀ ਵੀਹ ਪੱਚੀ ਪੱਚੀ ਕਿੱਲੇ, ਉਹਨਾਂ ਨੂੰ ਪੈਸੇ ਦੇ ਕੇ ਤੇ ਮੋੜ ਜਾਂਦੇ ਆ। ਸਾਡੇ ਗਰੀਬਾਂ ਨੂੰ ਕੋਈ ਵੇਖਦੇ ਨਹੀਂ ਜੀ। ਅਸੀਂ
ਸਰਕਾਰ ਦਾ ਕੋਈ ਨੁਮਾਇੰਦਾ ਆਇਆ ਹੁੰਦਾ?
ਨਹੀਂ ਜੀ, ਕੋਈ ਨਹੀਂ ਆਇਆ। ਸੰਸਥਾ ਵਾਲੇ ਭੈਣ ਭਰਾਵਾਂ ਆਉਂਦੇ, ਉਹ ਸਾਡੀ ਹੈਲਪ ਕਰਨ ਦਾ, ਸਾਨੂੰ ਉਹ ਦੇ ਦਿੰਦੇ ਆ ਕੱਚਾ ਪੱਕਾ ਰਾਸ਼ਨ। ਤਰਪਾਲਾਂ ਦੇ ਕੇ ਗਿਆ ਸਾਨੂੰ, ਤੁਸੀਂ ਉੱਪਰ ਬੈਠੇ ਆ ਜੀ ਤਰਪਾਲਾਂ ਲਾ ਕੇ। ਬਾਕੀ ਸਾਨੂੰ ਮੱਛਰ ਵਾਲੀਆਂ ਟੂਪਾਂ ਟਾਪਾ ਦੇ ਜਾਂਦੇ ਆ ਜੀ, ਮੱਛਰ ਬਹੁਤ ਲੜਦਾ। ਬੱਤੀ ਦੀ ਦਿੱਕਤ ਹੈ, ਬੱਤੀ ਹੈ ਨਹੀਂ ਇੱਥੇ। ਅਸੀਂ ਬੱਚੇ ਲੈ ਕੇ ਬੈਠੇ ਆ ਉੱਥੇ ਜੀ, ਬਹੁਤ ਬੁਰਾ ਹਾਲ ਸਾਡਾ।
ਬਹੁਤ ਸਮਾਨ ਬਣਾਇਆ ਛੇ ਸੱਤ ਲੱਖ ਦਾ, ਮਿਹਨਤ ਕਰ ਕਰਕੇ ਸਾਡਾ ਕੁਛ ਨਹੀਂ ਰਿਹਾ।
ਹੂੰ।
ਹੁਣ ਘਰ ਵੇਖਣ ਆਇਆ ਤਾਂ ਘਰ ਦਾ ਨਿਸ਼ਾਨ ਨਹੀਂ ਲੱਭਣ ਦਿਆ ਸਾਨੂੰ। ਇੱਕ ਥੋੜਾ ਜਿਹਾ ਲੱਭਾ, ਤੂਤ ਲੱਭਾ, ਉਹਦੇ ਚੋਂ ਥੋੜਾ ਜਿੰਨਾ ਕੁ ਸਮਾਨ ਨਾਲ ਬੰਨ ਕੇ ਗਏ ਹਾਂ ਤੂਤ ਨਾਲ, ਉਹ ਥੋੜੀ ਜਿਹੀ ਨਿਸ਼ਾਨੀ ਸਾਨੂੰ ਲੱਭੀ।
ਹੂੰ।
ਤੇ ਇਹ ਤੋਂ ਦੋ ਕੁ ਚੀਜ਼ਾਂ ਲੱਭੀਆਂ ਨੇ। ਟੋਕਾ ਹੈ ਉੱਥੇ, ਟੋਕੇ ਦੀ ਲਾਠ ਜੀ ਨੀ ਲੱਭੀ, ਉਹ ਤੇ ਆਸ ਹੋ ਗਈ ਥੋੜਾ ਬਹੁਤਾ ਥੱਲੇ ਛਾਂ ਤੇ ਮਿਲ ਜਾਏ। ਹੋਰ ਉਤਨਾ ਕੁਛ।
ਪਸ਼ੂ ਵੀ ਸੀਗੇ ਤੁਹਾਡੇ?
ਹਾਂ, ਪਸ਼ੂ ਹੈਗੇ, ਸੱਤ ਪਸ਼ੂ ਹਨ ਸਾਡੇ। ਹੁਣ ਉਹ ਉਹ ਪਾਣੀ ਦੇ ਵਿੱਚ ਹੀ ਕੱਢ ਕੇ ਖੜੇ ਹਨ ਤੇ ਉੱਧਰ ਹੀ ਤੁਸੀਂ ਤੇ ਅਜੇ ਤੱਕ ਤਾਂ ਨਹੀਂ ਕੋਈ ਨਹੀਂ ਆਇਆ।
ਸਰਕਾਰ ਦਾ ਕੋਈ ਨੁਮਾਇੰਦਾ ਆਇਆ? ਹੂੰ।
ਹੂੰ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਨਹੀਂ, ਤੁਸੀਂ ਤਾਂ ਰਹਿ ਰਹੇ।
ਹਾਲਾਤ ਬਹੁਤ ਮਾੜੇ ਆ ਜੀ।
ਹਾਂ।
ਪਾਣੀ ਨੇ ਤੇ ਬਰਬਾਦੀ ਕਰਕੇ ਰੱਖਤੀ ਜੀ। ਇੰਨਾ ਕੁ ਜ਼ਿਆਦਾ ਸਮਾਨ ਹੀ ਸਾਡਾ ਤੇ ਲੱਭ ਨਹੀਂ ਕੁਛ ਵੀ ਰਿਹਾ ਜੀ। ਇੰਨਾ ਕੁ ਜ਼ਿਆਦਾ ਸਮਾਨ ਬਣਾਇਆ ਸੀ, ਪੰਜ ਛੇ ਲੱਖ ਤੁਹਾਡਾ ਸਮਾਨ ਹੀ ਜਿਹੜਾ ਮਿਹਨਤ ਕਰ ਕਰ ਬਣਾਇਆ ਹੈ। ਅਸੀਂ ਇੱਥੇ ਪੰਜ ਡੇਰੇ ਆ ਜੀ, ਮਿਹਨਤ ਕਰ ਕਰ ਬਣਾਇਆ, ਮਿਹਨਤੀ ਬੰਦੇ ਆ ਜੀ ਅਸੀਂ। ਸਾਡੀ ਅਜੇ ਤੱਕ ਤਾਂ ਕੋਈ ਹੈਲਪ ਨਹੀਂ ਹੋਈ ਜੀ।
ਹੂੰ।
ਅਸੀਂ ਸਰਕਾਰ ਵੱਲੋਂ ਮੰਗ ਕਰਦੇ ਹਾਂ ਵੀ ਸਾਨੂੰ ਦਿੱਤਾ ਜਾਵੇ ਸਾਨੂੰ ਮੁਆਵਜ਼ਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਬਹੁਤ ਹੋਇਆ ਜੀ।
ਹੂੰ।
ਪੰਦਰਾਂ ਸੋਲਾਂ ਸਾਲ ਹੋ ਗਏ ਸਾਨੂੰ ਇੱਥੇ ਜੀ ਰਹਿੰਦਿਆਂ ਨੂੰ, ਮਿਹਨਤ ਕਰਦਿਆਂ ਨੂੰ, ਤੇ ਬਹੁਤ ਹੀ ਸਮਾਨ ਬਣਾਇਆ ਕੀਮਤੀ ਜੀ। ਜੋ ਘਰ ਦਾ ਸਾਡਾ ਸਾਰਾ ਸਮਾਨ ਹੀ ਖਰਾਬ ਰੁੜ ਗਿਆ ਜੀ।
ਹੂੰ।
ਸਾਨੂੰ ਤਾਂ ਕਮਰਾ ਵੀ ਨਹੀਂ ਲੱਭਣ ਦਿਆ ਜੀ।
ਹੂੰ।
ਅੱਜ ਆਇਆ ਗਿਆ ਸਾਡੇ ਕੋਲ ਇੱਥੇ ਤੇ ਰਸਤਾ ਵੀ ਹੈ ਨਹੀਂ ਗੇ ਲੰਘਣ ਵਾਸਤੇ। ਜੋ ਉੱਤੇ ਚੜ੍ਹ ਗਈ ਹੈ, ਰੇਤ ਚੜ੍ਹ ਗਈ ਹੈ, ਮਿੱਟੀ ਨਾਲ ਖਰਾਬ ਹੋ ਗਿਆ ਸਾਰਾ ਕੁਝ। ਤਲਾਸ਼ ਕਰਨ ਦਾ ਸਮਾਨ ਦੀ, ਥੋੜਾ ਤਾਂ ਕੋਈ ਸਾਨੂੰ ਲੱਭਾ ਵੀ ਇੱਥੇ ਸਾਡਾ ਕਮਰਾ ਹੈ, ਕਮਰੇ ਹਨ ਜੀ ਸਾਡੇ ਇੱਥੇ। ਤੇ ਬਾਕੀ ਪਿੱਛੇ ਆਉਂਦੇ ਬੰਦੇ ਜੀ, ਜਿੰਨਾ ਕੋ ਪੈਲੀ ਵੀਹ ਪੱਚੀ ਪੱਚੀ ਕਿੱਲੇ, ਉਹਨਾਂ ਨੂੰ ਪੈਸੇ ਦੇ ਕੇ ਤੇ ਮੋੜ ਜਾਂਦੇ ਆ। ਸਾਡੇ ਗਰੀਬਾਂ ਨੂੰ ਕੋਈ ਵੇਖਦੇ ਨਹੀਂ ਜੀ। ਅਸੀਂ
ਸਰਕਾਰ ਦਾ ਕੋਈ ਨੁਮਾਇੰਦਾ ਆਇਆ ਹੁੰਦਾ?
ਨਹੀਂ ਜੀ, ਕੋਈ ਨਹੀਂ ਆਇਆ। ਸੰਸਥਾ ਵਾਲੇ ਭੈਣ ਭਰਾਵਾਂ ਆਉਂਦੇ, ਉਹ ਸਾਡੀ ਹੈਲਪ ਕਰਨ ਦਾ, ਸਾਨੂੰ ਉਹ ਦੇ ਦਿੰਦੇ ਆ ਕੱਚਾ ਪੱਕਾ ਰਾਸ਼ਨ। ਤਰਪਾਲਾਂ ਦੇ ਕੇ ਗਿਆ ਸਾਨੂੰ, ਤੁਸੀਂ ਉੱਪਰ ਬੈਠੇ ਆ ਜੀ ਤਰਪਾਲਾਂ ਲਾ ਕੇ। ਬਾਕੀ ਸਾਨੂੰ ਮੱਛਰ ਵਾਲੀਆਂ ਟੂਪਾਂ ਟਾਪਾਂ ਦੇ ਜਾਂਦੇ ਆ ਜੀ, ਮੱਛਰ ਬਹੁਤ ਲੜਦਾ। ਬੱਤੀ ਦੀ ਦਿੱਕਤ ਹੈ, ਬੱਤੀ ਹੈ ਨਹੀਂ ਉੱਥੇ। ਬੱਚੇ ਲੈ ਕੇ ਬੈਠੇ ਆ ਉੱਥੇ ਜੀ, ਬਹੁਤ ਬੁਰਾ ਹਾਲ ਸਾਡਾ।
ਬਹੁਤ ਸਮਾਨ ਬਣਾਇਆ ਛੇ ਸੱਤ ਲੱਖ ਦਾ, ਮਿਹਨਤ ਕਰ ਕਰਕੇ ਸਾਡਾ ਕੁਛ ਨਹੀਂ ਰਿਹਾ।
ਹੂੰ
ਹੁਣ ਘਰ ਵੇਖਣ ਆਇਆ ਤਾਂ ਘਰ ਦਾ ਨਿਸ਼ਾਨ ਨਹੀਂ ਲੱਭਣ ਦਿਆ ਸਾਨੂੰ। ਇੱਕ ਥੋੜਾ ਜਿਹਾ ਲੱਭਾ, ਤੂਤ ਲੱਭਾ, ਉਹਦੇ ਚੋਂ ਥੋੜਾ ਜਿੰਨਾ ਕੁ ਸਮਾਨ ਨਾਲ ਬੰਨ ਕੇ ਗਏ ਹਾਂ ਤੂਤ ਨਾਲ, ਉਹ ਥੋੜੀ ਜਿਹੀ ਨਿਸ਼ਾਨੀ ਸਾਨੂੰ ਲੱਭੀ।
ਹੂੰ
ਤੇ ਇਹ ਤੋਂ ਦੋ ਕੁ ਚੀਜ਼ਾਂ ਲੱਭੀਆਂ ਨੇ। ਟੋਕਾ ਹੈ ਉੱਥੇ, ਟੋਕੇ ਦੀ ਲਾਠ ਜੀ ਨੀ ਲੱਭੀ, ਉਹ ਤੇ ਆਸ ਹੋ ਗਈ ਥੋੜਾ ਬਹੁਤਾ ਥੱਲੇ ਛਿਆਂ ਤੇ ਮਿਲ ਜਾਏ। ਹੋਰ ਉਤਨਾ ਕੁਛ।
ਪਸ਼ੂ ਵੀ ਸੀਗੇ ਤੁਹਾਡੇ?
ਹਾਂ, ਪਸ਼ੂ ਹੈਗੇ, ਸੱਤ ਪਸ਼ੂ ਹਨ ਸਾਡੇ। ਹੁਣ ਉਹ ਮ- ਪਾਣੀ ਦੇ ਵਿੱਚ ਹੀ ਕੱਢ ਕੇ ਖੜੇ ਹਨ ਤੇ ਉੱਧਰ ਹੀ ਤੁਸੀਂ ਤੇ ਅਜੇ ਤੱਕ ਤਾਂ ਨਹੀਂ ਕੋਈ ਨਹੀਂ ਆਇਆ।
ਹੂੰ। ਸਰਕਾਰ ਦਾ ਕੋਈ ਨੁਮਾਇੰਦਾ ਆਇਆ? ਹੂੰ।
ਹੂੰ।
ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਨਹੀਂ, ਤੁਸੀਂ ਤਾਂ ਰਹਿ ਰਹੇ।